sidhu moose wala ਦੇ ਨਵੇਂ ਗੀਤ ਵਿੱਚ ਕਿਹੜਾ ਹੈ ਵੱਡਾ ਰਿਪਲਾਈ, ਕਿਸ ਨੂੰ ਦਿੱਤਾ ਹੈ sidhu moose wala ਨੇ ਕਰਾਰਾ ਜਵਾਬ। ਗੀਤ ਆਉਣ ਤੋਂ ਬਾਅਦ ਛਿੜੇਗੀ ਵੱਡੀ ਚਰਚਾ। sidhu moose wala ਦੇ ਫੈਨਾਂ ਨੂੰ ਹੈ ਬੇਸਬਰੀ ਦੇ ਨਾਲ ਇਸ ਗੀਤ ਦੀ ਉਡੀਕ ਕਰਦੇ ਹਾਂ ਕਿ ਆਖਰ ਕੀ ਹੈ ਖਾਸ ਨਵੀਂ ਈਪੀ 'ਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਬਾਈ sidhu moose wala ਦੀ ਨਵੀਂ ਈਪੀ ਚਰਚਾ ਦੇ ਵਿੱਚ ਹੈ। ਈਪੀ ਦੇ ਵਿੱਚ ਨੇ ਤਿੰਨ ਗੀਤ। ਕੱਲ ਗਿਆਰਾਂ ਤਰੀਕ ਨੂੰ ਈਪੀ ਹੋਣ ਜਾ ਰਹੀ ਹੈ ਰਿਲੀਜ਼, ਪਰ ਰਿਲੀਜ਼ ਤੋਂ ਪਹਿਲਾਂ ਬਾਪੂ ਬਲਕੌਰ ਸਿੰਘ ਹੋਰਾਂ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ, ਥੋੜਾ ਜਿਹਾ ਹਿੰਟ ਦੇ ਕੇ ਕਿ ਮੇਰੇ ਪੁੱਤ ਨੇ ਆਪਣੇ ਉਹਨਾਂ ਦੋਸਤਾਂ ਨੂੰ ਜਿਹੜੇ ਕਿ ਕਿਸੇ ਸਮੇਂ ਧੋਖਾ ਦੇ ਗਏ ਸੀ, ਉਹਨਾਂ ਲਈ ਕੁਝ ਲਿਖਿਆ ਸੀ ਜਿਹੜਾ ਕਿ ਰਿਲੀਜ਼ ਕਰਨੋਂ ਰਹਿ ਗਿਆ ਸੀ। ਸਿੱਧੂ ਬਾਈ ਆਪਣੇ ਜਿਉਂਦੇ ਜੀ ਇਸ ਗੀਤ ਨੂੰ ਰਿਲੀਜ਼ ਕਰਨਾ ਚਾਹੁੰਦਾ ਸੀ, ਪਰ ਬਾਪੂ ਬਲਕੌਰ ਸਿੰਘ ਹੋਰਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਰੋਕ ਦਿੱਤਾ ਕਿ ਹਾਲੇ ਸਮਾਂ ਸਹੀ ਨਹੀਂ ਹੈ ਇਸ ਨੂੰ ਰਿਲੀਜ਼ ਕਰਨ ਦਾ। ਪਰ ਬਲਕੌਰ ਸਿੰਘ ਹੋਰਾਂ ਨੇ ਕਿਹਾ ਕਿ ਹੁਣ ਮੈਨੂੰ ਲੱਗ ਰਿਹਾ ਹੈ ਕਿ ਬਿਲਕੁਲ ਸਹੀ ਸਮਾਂ ਇਸ ਗੀਤ ਨੂੰ ਰਿਲੀਜ਼ ਕਰਨ ਦਾ, ਇਸੇ ਕਰਕੇ ਕੱਲ ਬਾਈ sidhu moose wala ਦੇ ਜਨਮ ਦਿਨ ਤੇ ਇਸ ਗੀਤ ਨੂੰ ਛੱਡਿਆ ਜਾਵੇਗਾ, ਇਸ ਈਪੀ ਨੂੰ ਛੱਡਿਆ ਜਾਵੇਗਾ ਅਤੇ ਇਸ ਦੇ ਵਿੱਚ ਕਈ ਵੱਡੇ ਰਿਪਲਾਈ ਆਪਣੇ ਯਾਰਾਂ ਦੋਸਤਾਂ ਨੂੰ ਤਾਂ ਹੈਗੇ ਹੀ ਨੇ। ਸੁਣਿਆ ਤਾਂ ਇੱਥੋਂ ਤੱਕ ਜਾਂਦਾ ਕਿ ਕਿਸੇ ਕਲਾਕਾਰ ਨੂੰ ਵੀ ਵੱਡਾ ਰਿਪਲਾਈ ਇਸ ਈਪੀ ਦੇ ਇਸ ਗੀਤ ਵਿੱਚ ਹੋ ਸਕਦਾ ਹੈ, ਕਿਉਂਕਿ ਤੁਸੀਂ ਤਾਂ ਜਾਣਦੇ ਹੋ ਜਿੰਨਾ ਚਿਰ ਬਾਈ ਜਿਉਂਦਾ ਰਿਹਾ ਜਿਹੜੇ ਕਲਾਕਾਰਾਂ ਦੇ ਨਾਲ ਸਿੱਧੂ ਬਾਈ ਦੀ ਨਹੀਂ ਬਣਦੀ ਸੀ ਤਾਂ ਸਿੱਧੂ ਬਾਈ ਨੇ ਆਪਣੇ ਗੀਤਾਂ ਦੇ ਵਿੱਚ ਸਾਰੇ ਰਗੜੇ ਨੇ, ਚਾਹੇ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ, ਉਸ ਨੂੰ ਕੋਈ ਪਰਵਾਹ ਨਹੀਂ ਸੀ। ਉਸ ਨੇ ਇੱਕ ਇੱਕ ਕਰਕੇ ਸਮੇਂ-ਸਮੇਂ ਨਾਲ ਸਭ ਨੂੰ ਰਿਪਲਾਈ ਦਿੱਤੇ। ਕੁਝ ਕੁ ਗੀਤ ਐਸੇ ਵੀ ਨੇ ਜਿਹੜੇ ਕਿ ਹਾਲੇ ਰਿਲੀਜ਼ ਹੋਣੋਂ ਬਾਕੀ ਨੇ ਅਤੇ ਸਿੱਧੂ ਬਾਈ ਇਹਨਾਂ ਗੀਤਾਂ ਦੇ ਵਿੱਚ ਵੀ ਕਈ ਕਲਾਕਾਰਾਂ ਨੂੰ ਰਿਪਲਾਈ ਕਹਿੰਦੇ ਕਰਕੇ ਗਿਆ। ਜ਼ਿਆਦਾ ਗੱਲ ਨਹੀਂ ਕਰਾਂਗੇ, ਕੱਲ ਗੀਤ ਰਿਲੀਜ਼ ਹੋਣ ਤੋਂ ਬਾਅਦ ਦੇਖਣਾ ਹੋਵੇਗਾ ਕਿ ਇਸ ਗੀਤ ਦੇ ਵਿੱਚ ਕਿਹੜਾ ਕਲਾਕਾਰ ਇਸ ਵਾਰ ਸਿੱਧੂ ਬਾਈ ਨੇ ਰਗੜਿਆ। ਪਰ ਚਰਚਾ ਜ਼ਰੂਰ ਹੈ ਕਿ ਯਾਰਾਂ ਦੋਸਤਾਂ ਤੋਂ ਇਲਾਵਾ ਕਿਸੇ ਕਲਾਕਾਰ ਨੂੰ ਵੀ ਵੱਡਾ ਰਿਪਲਾਈ ਇਸ ਗੀਤ ਦੇ ਵਿੱਚ ਸਿੱਧੂ ਬਾਈ ਨੇ ਦਿੱਤਾ। ਬਸ ਕੁਝ ਘੰਟੇ ਹੀ ਨੇ, ਕੁਝ ਘੰਟਿਆਂ ਬਾਅਦ ਪਤਾ ਚੱਲ ਜਾਵੇਗਾ ਕਿ ਇਸ ਵਾਰ ਕਿਹੜਾ ਫੜਿਆ ਹੈ ਗਲਾਵੇਂ ਤੋਂ sidhu moose wala ਨੇ। ਬਾਕੀ ਮਿੱਤਰੋ ਤੁਸੀਂ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਅਗਰ ਕੋਈ ਰਿਪਲਾਈ ਹੁੰਦਾ ਕਿਸੇ ਕਲਾਕਾਰ ਨੂੰ ਤਾਂ ਕਿਹੜੇ ਕਲਾਕਾਰ ਨੂੰ sidhu moose wala ਰਿਪਲਾਈ ਕਰ ਸਕਦਾ ਹੈ। ਅਤੇ sidhu moose wala ਦੇ ਚਾਹਣ ਵਾਲਿਆਂ ਨੂੰ ਵੇਟ ਹੈ ਕਿ ਕਦੋਂ ਰਿਲੀਜ਼ ਹੋਵੇ ਗੀਤ ਅਤੇ ਬਿਲਬੋਰਡ ਦੇ ਉੱਪਰ ਹਮੇਸ਼ਾ ਦੀ ਤਰ੍ਹਾਂ sidhu moose wala ਦੇ ਚਾਹਣ ਵਾਲੇ ਦੇਖਣਾ ਚਾਹੁੰਦੇ ਨੇ ਕਿ ਬਿਲਬੋਰਡ ਦੇ ਉੱਪਰ ਕੁਝ ਹੀ ਘੰਟਿਆਂ 'ਚ ਲੈ ਕੇ ਜਾਣਾ ਹੈ ਬਾਈ sidhu moose wala ਦਾ ਨਵਾਂ ਗੀਤ। ਜਿੰਨੀ ਚਰਚਾ ਉਸ ਦੇ ਜਿਉਂਦੇ ਜੀ ਹੁੰਦੀ ਸੀ ਉਸ ਤੋਂ ਵੀ ਵੱਧ ਹੁਣ ਬੇਸਬਰੀ ਦੇ ਨਾਲ ਉਡੀਕ ਹੁੰਦੀ ਹੈ ਗਾਣਿਆਂ ਦੀ। ਵੈਸੇ ਤਾਂ ਸ਼ੁਰੂ ਤੋਂ ਹੀ ਰਿਹਾ ਕਦੋਂ ਬਾਈ ਸਿੱਧੂ ਪੋਸਟਰ ਪਾ ਦਿੰਦਾ ਸੀ ਗਾਣੇ ਦਾ, ਲੋਕ ਬੇਸਬਰੀ ਦੇ ਨਾਲ ਉਡੀਕਦੇ ਸੀ, ਪਰ ਉਸ ਦੇ ਜਾਣ ਤੋਂ ਬਾਅਦ ਲੋਕ ਹੋਰ ਜ਼ਿਆਦਾ ਉਸ ਨੂੰ ਪਿਆਰ ਕਰਨ ਲੱਗੇ ਹਨ, ਇਸੇ ਕਰਕੇ ਜ਼ਿਆਦਾ ਉਡੀਕ ਹੋ ਜਾਂਦੀ ਹੈ ਸਿੱਧੂ ਬਾਈ ਦੇ ਗੀਤਾਂ ਦੀ। ਬਾਕੀ ਬਾਪੂ ਬਲਕੌਰ ਸਿੰਘ ਹੋਰਾਂ ਨੇ ਆਪਣੇ ਇੰਟਰਵਿਊ ਜਿਹੜੇ ਹੁਣ ਕਰੇ ਨੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ, ਉਹਨਾਂ ਦੇ ਵਿੱਚ ਕਈ ਹਿੰਟ ਦਿੱਤੇ ਨੇ ਉਹਨਾਂ ਨੇ। ਪਰ ਛੱਡਦੇ ਹਾਂ ਆਪਾਂ ਗਾਣੇ ਦੇ ਉੱਪਰ ਕਿ ਗਾਣਾ ਕਦੋਂ ਰਿਲੀਜ਼ ਹੋਵੇਗਾ, ਉਸ ਤੋਂ ਬਾਅਦ ਹੀ ਆਪਾਂ ਇਸ ਵਿਸ਼ੇ ਦੇ ਉੱਪਰ ਅੱਗੇ ਗੱਲ ਕਰਾਂਗੇ। ਤਾਂ ਮਿੱਤਰੋ ਤੁਹਾਨੂੰ ਕਿੰਨੀ ਕੁ ਉਡੀਕ ਹੈ ਸਿੱਧੂ ਬਾਈ ਦੇ ਨਵੇਂ ਗੀਤ ਦੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ।